ਜ਼ਿੰਦਗੀ ਵਿੱਚ ਜਦੋਂ ਬੰਦਾ ਅੰਦਰੋਂ ਟੁੱਟ ਜਾਂਦਾ ਹੈ, ਜ਼ਿੰਦਗੀ 'ਚ ਕਈ ਵਾਰੀ ਧੋਖੇ ਵੀ ਚਲਾ ਜਾਂਦਾ ਹੈ ਕਿਸੇ ਤੋਂ, ਉਦੋਂ ਨਿੱਕੇ ਨਿੱਕੇ ਲੰਘਦੇ ਹੋਏ ਬੰਦੇ ਵੀ ਜਦੋਂ ਗੱਲ ਕਰ ਜਾਂਦੇ ਨੇ ਤੇ ਬੰਦੇ ਦੀ ਜ਼ਿੰਦਗੀ ਪਲਟ ਜਾਂਦੀ ਹੈ। ਜੇ ਅੰਦਰ ਦੀ ਬਿਰਤੀ ਮਾੜੀ ਰੱਖ ਕੇ ਕਿਸੇ ਦਾ ਮੰਦਾ ਚਿਤਵਾਂਗੇ, ਮੰਦਾ ਕਰਾਂਗੇ, ਸੱਚ ਇਹ ਵੇ ਮੰਦਾ ਚਿਤਵਣ ਵਾਲੇ ਦਾ ਇੱਕ ਦਿਨ ਖੁਦ ਹੀ ਮੰਦਾ ਹੋ ਜਾਂਦਾ ਹੈ। ਕੋਈ ਵੀ ਬੰਦਾ ਹੈ, ਉਹ ਗੱਲਾਂ ਤੋਂ ਪ੍ਰਭਾਵਿਤ ਹੁੰਦਾ ਹੈ, ਪਰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਉੱਚਾ ਗਾ ਲੈਣਾ, ਉੱਚਾ ਬੋਲ ਲੈਣਾ, ਪ੍ਰਭਾਵਿਤ ਕਰ ਲੈਣਾ, ਇਹ ਕੋਈ ਕੀਮਤ ਨਹੀਂ ਰੱਖਦਾ ਰੱਬ ਦੀ ਦਰਗਾਹ ਵਿੱਚ ਜੇ ਬੰਦੇ ਦੇ ਕੋਲ ਬੰਦਗੀ ਨਹੀਂ ਤਾਂ। ਮਹਾਰਾਜ ਕਹਿੰਦੇ ਜਿਵੇਂ ਸਿੰਬਲ ਦੇ ਜੀਵਨ ਤੋਂ ਕਿਸੇ ਨੂੰ ਫਾਇਦਾ ਨਹੀਂ ਮਿਲਦਾ, ਪੰਛੀ ਨਾਰਾਜ਼ ਜਾਂਦੇ ਨੇ, ਸੱਚ ਇਹ ਵੇ ਕਈ ਵਾਰੀ ਉੱਚੀਆਂ ਗੱਲਾਂ ਕਰਨ ਵਾਲੇ ਕੋਲੋਂ ਆਤਮਿਕ ਸੁੱਖ ਨਹੀਂ ਮਿਲਦਾ। ਨੀਂਦ ਰੋਜ਼ ਲੈ ਰਹੇ ਆ, ਇਹ ਸਾਰੀਆਂ ਚੀਜ਼ਾਂ ਦਾਤਾਂ ਚ ਆਉਂਦੀਆਂ ਨੇ। ਉਹ ਗੁਰਮੁਖੋ, ਬਿਸਤਰਾ ਤਾਂ ਰੁਪਈਆਂ ਨਾਲ ਮਿਲ ਜਾਂਦਾ, ਨੀਂਦ ਤਾਂ ਰੱਬ ਦੀ ਕਿਰਪਾ ਨਾਲ ਮਿਲਦੀ ਹੈ। ਚੰਗੇ ਬਿਸਤਰਿਆਂ 'ਚ ਬੰਦਾ ਇਹ ਥੋੜਾ ਬਿਸਤਰਾ ਮਿਲ ਗਿਆ ਸੌਂ ਜਾਣਾ। ਗੁਰਮੁਖੋ।